ਇੱਕ ਵੀਡੀਓ ਬੀਤੇ ਦਿਨੀ ਤੋਂ ਵਾਇਰਲ ਹੋ ਰਹੀ ਹੈ, ਪਿਛਲੇ ਦੋ ਤਿੰਨ ਦਿਨਾਂ ਤੋਂ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਕਿਸੇ ਦੇ ਕਿਰਦਾਰ ਬਾਰੇ ਗੱਲ ਕਰੀ ਜਾ ਰਹੀ ਹੈ ਵੀ ਹਾਂ, ਇੱਕ ਸ਼ਖਸ ਹੈ ਜਿਹੜਾ ਕਿ ਇੱਕ ਔਰਤ ਦੇ ਨਾਲ ਕੁਝ ਹਰਕਤਾਂ ਕਰ ਰਿਹਾ ਹੈ ਔਰ ਉਹ ਵੀਡੀਓ ਜਿਹੜੀ ਦੱਸੀ ਜਾ ਰਹੀ ਹੈ ਰਾਜਪੁਰੇ ਦੀ ਗਊਸ਼ਾਲਾ ਦੀ ਦੱਸੀ ਜਾ ਰਹੀ ਹੈ, ਪੁਰਾਣੇ ਰਾਜਪੁਰੇ ਦੀ। ਪਰ ਅਸੀਂ ਜਦ ਉਹਦੀ ਹਕੀਕਤ ਜਾਣਨ ਲਈ ਗਊਸ਼ਾਲਾ ਪਹੁੰਚੇ ਤਾਂ ਇਹ ਪਤਾ ਲੱਗਿਆ ਕਿ ਉਹ ਵੀਡੀਓ ਪੁਰਾਣੇ ਰਾਜਪੁਰੇ ਦੀ ਗਊਸ਼ਾਲਾ ਦੀ ਨਹੀਂ ਹੈ, ਜਦ ਕਿ ਗਊਸ਼ਾਲਾ ਤੋਂ ਘੱਟੋ ਘੱਟ ਪੰਜ ਛੇ ਸੌ ਮੀਟਰ ਦੂਰ ਅੱਗੇ ਜਿਹੜੇ ਕੁਝ ਲੇਬਰ ਦੇ ਕੁਆਟਰਸ ਹੈ, ਇਹ ਉੱਥੇ ਦੀ ਵੀਡੀਓ ਹੈ। ਕੁਆਟਰਸ ਹੈ ਗਊਸ਼ਾਲਾ ਦੇ, ਬਟ ਗਊਸ਼ਾਲਾ ਦੀ ਵੀਡੀਓ ਨਹੀਂ ਹੈ, ਉਹਨਾਂ ਕੁਆਟਰਸ ਦੀ ਵੀਡੀਓ ਹੈ। ਔਰ ਉਹ ਸ਼ਖਸ ਜਿਹੜਾ ਹੈ, ਜਿਹੜਾ ਕਿ ਉਸ ਵੀਡੀਓ ਦੇ ਵਿੱਚ ਨਜ਼ਰ ਆ ਰਿਹਾ ਹੈ ਕੁਝ ਹਰਕਤਾਂ ਕਰਦੇ ਹੋਏ, ਜਿਹੜੀ ਕਿ ਨਾ ਕਾਬਿਲੇ ਬਰਦਾਸ਼ਤ ਹੋ ਸਕਦੀਆਂ, ਔਰ ਉਹਨਾਂ ਬਾਰੇ ਜਾਣਕਾਰੀ ਕਰਨ ਲੈਣ ਲਈ ਉਸ ਸ਼ਖਸ ਨੂੰ ਅੱਜ ਅਸੀਂ ਮਿਲਣ ਲਈ ਇੱਥੇ ਪਹੁੰਚੇ ਹਾਂ, ਉਹਨਾਂ ਕੁਆਟਰਾਂ ਦੇ ਵਿੱਚ ਪਹੁੰਚੇ ਹਾਂ ਔਰ ਉਹਨਾਂ ਨੂੰ ਬੁਲਾਇਆ ਹੋਇਆ ਹੈ। ਤੁਹਾਡੀ ਗੱਲਬਾਤ ਕਰਾਉਂਦੇ ਹਾਂ ਔਰ ਇਸ ਵਾਇਰਲ ਵੀਡੀਓ ਦੀ ਸੱਚਾਈ ਤੁਹਾਡੇ ਸਭ ਦੇ ਸਾਹਮਣੇ ਲੈ ਕੇ ਆਉਂਦੇ ਹਾਂ। ਸਾਡੇ ਨਾਲ ਹੁਣ ਮੌਜੂਦ ਹੈ ਛੋਟੇ ਲਾਲ ਜੀ, ਜਿਨ੍ਹਾਂ ਦੀ ਵੀਡੀਓ ਵਾਇਰਲ ਹੋ ਰਹੀ ਹੈ ਔਰ ਉਹਦੇ ਵਿੱਚ ਨੀਚੇ ਇਹਨਾਂ ਦਾ ਨਾਮ ਵੀ ਮੈਂਸ਼ਨ ਕੀਤਾ ਜਾ ਰਿਹਾ, ਪੁਰਾਣੇ ਰਾਜਪੁਰੇ ਦੇ ਰਹਿਣ ਵਾਲੇ ਆ ਔਰ ਉਹ ਮੌਜੂਦ ਹੈ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਇਹ ਵੀਡੀਓ ਦੀ ਕੀ ਸੱਚਾਈ ਹੈ ਔਰ ਇਹ ਜਿਹੜਾ ਹਰਕਤਾਂ ਹੋਈਆਂ ਉਸ ਵੀਡੀਓ ਦੇ ਵਿੱਚ ਇੱਕ ਲੜਕੀ, ਇੱਕ ਔਰਤ ਦੇ ਨਾਲ, ਉਹ ਕਿਉਂ ਕਰੀਆਂ ਗਈਆਂ। ਛੋਟੇ ਲਾਲ ਜੀ, ਤੁਸੀਂ ਕੀ ਦੇਖੀ ਹੈ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ ਤੁਹਾਡੀ?
ਹਾਂਜੀ ਹਾਂ, ਮੈਂ ਦੇਖੀ ਹੈ। ਇਹ ਮੇਰੇ ਕਿਸੇ ਦੁਸ਼ਮਣਾਂ ਦੀ ਚਾਲ ਹੈਗੀ ਹੈ। ਮੈਂ ਇਸ ਪਰਿਵਾਰ ਨਾਲ ਬਹੁਤ ਦੇਰ ਤੋਂ ਜੁੜਿਆ ਹੋਇਆ ਹੈਗਾ। ਮੇਰੇ ਇਹਨਾਂ ਨਾਲ ਘਰੇਲੂ ਸੰਬੰਧ ਹੈਗੇ ਆ। ਮੇਰਾ ਹਰ ਇੱਕ ਸੁੱਖ ਦੁੱਖ 'ਚ ਸਾਥ ਖੜਿਆ ਹੁੰਦਾ ਹੈਗਾ।
ਨਹੀਂ, ਦੁਸ਼ਮਣਾਂ ਦੀ ਚਾਲ ਕਿੱਦਾਂ ਕਹਿ ਰਹੇ ਹੋ ਤੁਸੀਂ?
ਕੋਈ ਕੋਈ ਵੀ
ਵੀਡੀਓ ਦੇ ਵਿੱਚ ਤੁਹਾਡੇ ਦੁਸ਼ਮਣ ਤਾਂ ਨਹੀਂ ਹੈ, ਵੀਡੀਓ 'ਚ ਤਾਂ ਤੁਸੀਂ ਹੋ।
ਨਹੀਂ, ਕੋਈ ਕੋਈ ਹੋ ਤਾਂ ਮੈਂ ਤਾਂ ਹੋ- ਮੈਂ ਤਾਂ ਵੀਡੀਓ ਕੋਈ ਮੇਰਾ ਦੁਸ਼ਮਣ ਹੋ ਜਿਹੜਾ ਮੇਰਾ, ਮੈਂ ਇੱਥੇ ਖੜੇ ਸੀਗਾ, ਮੇਰੀ ਵੀਡੀਓ ਬਣਾ ਲਈ ਹੋਵੇ।
ਤੁਸੀਂ ਖੜੇ ਨਹੀਂ ਸੀ, ਤੁਹਾਡੇ ਕੁਝ ਹਰਕਤਾਂ ਹੋ ਰਹੀਆਂ ਸੀ ਤੁਹਾਡੇ ਵੱਲੋਂ।
ਹਾਂਜੀ, ਮੈਂ ਜੋ ਹਰਕਤਾਂ ਕਰਦੇ, ਮੈਂ ਜਾਣ ਲੱਗਿਆ ਸੀ, ਉਹਨਾਂ ਨੇ ਮੇਰੇ ਹੱਥ ਫੜ ਲਏ।
ਅੱਛਾ ਜੀ।
ਹੱਥ ਫੜ ਰਿਹਾ, ਮੈਨੂੰ ਖਿੱਚਿਆ, ਮੈਂ ਉਹਨਾਂ ਨੂੰ ਖਿੱਚਿਆ। ਹੋਰ ਕੋਈ ਐਸੀ ਕੋਈ ਹਰਕਤ ਨਹੀਂ। ਵਿਹੜੇ 'ਚ ਖੜੇ ਸੀ, ਕੋਈ ਕਮਰੇ 'ਚ ਨਹੀਂ, ਕੋਈ ਕਿਤੇ ਬਾਹਰ ਨਹੀਂ।
ਨਹੀਂ, ਇੱਕ ਅਹ, ਕਿਸੇ ਔ- ਬਗਾਨੇ ਬੱਚੇ ਨੂੰ, ਕਿਸੇ ਧੀ ਧੀ ਭੈਣ ਨੂੰ ਏਦਾਂ ਹੱਥ ਕਿੱਦਾਂ ਤੁਸੀਂ ਪਾ ਰਹੇ ਸੀ?
ਹੂੰ। ਉਹ ਤਾਂ ਮੇਰੇ ਰਿਲੇਸ਼ਨ, ਆਪਣਾ ਘਰੇਲੂ ਰਿਲੇਸ਼ਨ, ਮੈਂ ਜਾਣ ਲੱਗਿਆ ਸੀ, ਉਹਨੂੰ ਉੱਠ ਕੇ ਜਾਣ ਲੱਗਿਆ ਸੀ, ਉਹਨੇ ਮੇਰੇ ਹੱਥ ਫੜ ਲਏ। ਮੈਂ ਉਹਨੂੰ ਹੱਥ ਹੱਥ ਛੁਡਾਉਣ ਲੱਗਿਆ ਉਹਨਾਂ ਤੋਂ।
ਨਹੀਂ, ਹੱਥ ਤਾਂ ਹਾਂਜੀ।
ਮੈਂ ਹੋਰ ਤਾਂ ਕੋਈ ਗੱਲ ਨਹੀਂ ਹੈਗੀ ਇਹਦੇ 'ਚ।
ਨਹੀਂ, ਤੁਸੀਂ ਇਹ ਗੱਲ ਵੀ ਪੈ ਰਹੇ ਹੋ, ਏਦਾਂ ਵੀ ਅ, ਅ, ਕਰ ਰਹੇ ਹੋ ਤੁਸੀਂ।
ਨਹੀਂ, ਮੈਂ ਤਾਂ ਮੈਂ- ਮੈਨੂੰ ਜਾਣ ਦੇ, ਮੈਂ ਨਹੀਂ ਜਾ ਰਿਹਾ, ਮੈਨੂੰ ਜਾਣ ਦੇ ਭਾਈ, ਮੈਂ ਜਾ ਰਿਹਾ ਹੈਗਾ।
ਹਾਂ, ਮਤਲਬ ਤੁਹਾਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਸੀ,
ਹੋਰ ਤਾਂ ਕੋਈ ਗੱਲ ਨਹੀਂ। ਬਾਕੀ ਹਾਂ, ਰੋਕਣ ਦੀ ਕੋਸ਼ਿਸ਼ ਕਰ ਰਿਹਾ ਸੀ ਕਿ ਵੀ ਤੂੰ ਬੈਠ, ਮੈਂ ਚਾਹ ਬਣਾਉਂਦੀ ਔਰ ਕਰਦੀ।
ਮਤਲਬ ਇੰਨਾ ਪਿਆਰ।
ਇਹਨਾਂ ਫਿਰ ਮੇਰੇ ਦਸ ਬਾਰਾਂ ਸਾਲ ਤੋਂ ਰਿਲੇਸ਼ਨ ਜਾਂਦੇ ਹੋ, ਗਊਸ਼ਾਲਾ ਚ ਆਏ ਹੈ।
ਅੱਛਾ ਜੀ। ਨਹੀਂ, ਇਹ ਇਹ ਤੇ ਗਊਸ਼ਾਲਾ 'ਚ ਆਏ ਆ ਕਿ ਉਹਦੇ ਕੁਆਟਰ?
ਇਹ ਗਊਸ਼ਾਲਾ ਕੁਆਟਰਾਂ ਚ।
ਅੱਛਾ।
ਹਾਂ।
ਨਹੀਂ ਤੇ ਇਹ ਮਤਲਬ, ਪਰ ਇਹ ਜਿਹੜੀ ਹਰਕਤ ਹੈ, ਆਪਾਂ ਆਪਣੇ ਕਿਸੇ ਆਪਣੇ ਸਕੇ ਨਾਲ ਵੀ ਏਦਾਂ ਨਹੀਂ ਕਰਦੇ, ਕਿਸੇ ਨਾਲ ਤੁਸੀਂ ਬਗਾਨੇ ਨਾਲ ਕਰ ਰਹੇ ਹੋ।
ਨਹੀਂ, ਦੇਖੋ ਜੀ, ਉਹਨਾਂ ਨੇ ਮੇਰੇ ਫੜ ਲਿਆ ਹੱਥ ਜਾਂ ਕੋਈ ਕੋਈ ਗਲਤ ਸੈਂਸ ਨਾਲ ਤਾਂ ਜੀ ਫੜੇ ਨਹੀਂ ਕੋਈ।
ਅੱਛਾ ਜੀ।
ਵਿਹੜੇ 'ਚ ਖੜੇ ਸੀ, ਜਾਣ ਲੱਗਿਆ ਉਹਨੇ ਮੈਂ ਕਿਹਾ ਬੈਠ, ਮੈਂ ਚਾਹ ਬਣਾਉਂਦੀ, ਬਸ ਇਹ ਗੱਲ।
ਅੱਛਾ ਜੀ। ਮਤਲਬ ਤੁਸੀਂ ਕਹਿਣਾ ਚਾਹੁੰਦੇ ਹੋ ਵੀ ਤੁਹਾਡੇ ਵੱਲੋਂ ਕੋ- ਤੁਹਾਡੀ ਜਿਹੜੀ ਨੀਅਤ ਦੇ ਵਿੱਚ ਖੋਟ ਨਹੀਂ।
ਨਹੀਂ ਚ ਕੋਈ ਮੈਂ ਮੇਰੇ ਤਾਂ ਉਹਨਾਂ ਜ਼ਮੀਨ ਮੇਰੇ ਤਾਂ ਉਸ ਤੋਂ ਵੱਡੀ ਵਾਲੀ ਧੀਆਂ ਹੈਗੀਆਂ।
ਇਹੀ ਤਾਂ ਗੱਲ ਮੈਂ ਕਹਿੰਦਾ, ਤੁਹਾਡੀ ਉਮਰ ਕਿੰਨੀ ਹੈ?
ਮੇਰੀ ਉਮਰ ਪਚੱਤਰ ਸਾਲ।
ਪਚੱਤਰ ਸਾਲ ਦੀ ਉਮਰ ਹੈ।
ਹਾਂਜੀ।
ਔਰ ਉਹ ਉਹ ਬੱਚੀ ਦੀ ਉਮਰ ਕਿੰਨੀ ਕੁ ਹੋਣੀ ਹੈ? ਉਹ ਤਾਂ ਹਲੇ ਬਹੁਤ ਛੋਟੀ ਹੈ, ਹੈ ਨਾ ਜੀ?
ਤੀਹ ਸਾਲ ਦੀ ਹੋਣੀ, ਤੀਹ ਸਾਲ ਬੱਤੀ ਸਾਲ ਦੀ ਹੋਏਗੀ।
ਤੁਹਾਡੇ ਤਾਂ ਬੱਚਿਆਂ ਵਰਗੀ ਹੈ।
ਮੇਰੇ ਬੱਚੇ ਹੈ, ਮੈਂ ਤਾਂ ਕਹਿ ਰਿਹਾ ਬੱਚੇ ਬੱਚਾ ਰਿਲੇਸ਼ਨ, ਮੇਰੇ ਪਰਿਵਾਰਿਕ ਰਿਲੇਸ਼ਨ ਉਹਨਾਂ ਨਾਲ।
ਤੁਸੀਂ ਮਤਲਬ ਫਿਰ ਇਹ
ਮੈਂ ਉਹਨਾਂ ਦੀ ਮਦਦ ਵੀ ਕਰਦਾ ਰਿਹਾ ਹੈਗਾ, ਉਹਨਾਂ ਨੂੰ ਪੁੱਛ ਲਓ ਚਾਹੇ।
ਕਿਤੇ ਮਦਦ ਕਰਨ ਦੇ ਉਹਦੇ ਅਹ, ਉਹਦੇ ਚ ਉਹਦਾ ਨੀ ਤੁਸੀਂ ਨਜਾਇਜ਼ ਫਾਇਦਾ ਚੱਕਣ ਦੀ ਕੋਸ਼ਿਸ਼ ਕਰਦੇ?
ਨਹੀਂ, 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 ਉਹ ਸਾਡੀ ਕੋਈ ਨਜਾਇਜ਼ ਕਰਦਾ ਮੇਰੇ ਕੋਲ ਘਰ ਦਾ ਤਾਂ ਸਭ ਕੁਝ ਹੈਗਾ।
ਅੱਛਾ ਜੀ।
ਜਨਾਨੀ ਹੈ, ਬੱਚੇ ਹੈ, ਸਭ ਕੁਝ ਹੈ ਮੇਰੇ। ਰਿਲੇਸ਼ਨ ਕਿਆ ਕਰਦੇ, ਬੱਚੇ ਰਿਲੇਸ਼ਨ ਹੈ ਮੇਰੇ।
ਤੁਸੀਂ ਮਤਲਬ ਕਹਿੰਦੇ ਹੋ ਵੀ ਤੁਹਾਡੇ ਬੱਚਿਆਂ ਵਰਗੀ ਹੈ।
ਹਾਂ, ਬੱਚੇ ਵਰਗੇ।
ਤੇ ਪਰ ਫਿਰ ਫਿਰ ਵੀ ਚਲੋ ਕਿਤੇ ਨਾ ਕਿਤੇ ਆਪਾਂ ਆਪਣੇ ਬੱਚੇ ਹੁੰਦੇ ਆ, ਹੋਰ ਬਗਾਨੇ ਤਾਂ ਬਗਾਨੇ ਹੀ ਹੁੰਦਾ।
ਨਹੀਂ, ਇਹ ਤਾਂ ਆਪਣੀ ਆਪਣੀ ਸੋਚਣੀ ਹੈ ਜੀ।
ਅੱਛਾ ਜੀ।
ਜਿਸ ਤਰ੍ਹਾਂ ਹਮਾਰੀ ਕੋਈ ਸੋਚ ਹੋ, ਚਾਹੇ ਉਧਰ ਮੋੜੋ ਚਾਹੇ ਉਧਰ ਮੋੜੋ, ਧੀਆਂ ਨਾਲ ਜਾਂਦੇ, ਮੈਂ ਧੀਆਂ ਨੂੰ ਵਾਲੇ ਕਹਿ ਦਿੰਦੇ ਵੀ ਕਿਸ ਤਰ੍ਹਾਂ ਲੈ ਕੇ ਜਾ ਰਹੇ।
ਅੱਛਾ, ਮਤਲਬ ਤੁਸੀਂ ਉਹਨੂੰ ਆਪਣੀ ਧੀ ਮੰਨਦੇ ਹੋ?
ਧੀ ਮੰਨਣੀ ਹੈ ਧੀ ਵੈਸੇ।
ਸੋ ਇਹ ਛੋਟੇ ਲਾਲ ਜੀ ਜਿਹੜੇ ਹੈ, ਇਹਨਾਂ ਦਾ ਕਹਿਣਾ ਵੀ ਉਹ ਮੇਰੀ ਧੀ ਵਰਗੀ ਹੈ ਤੇ ਬਚਪਨ ਤੋਂ ਕਾਫੀ ਬਾਰਾਂ ਤੇਰਾਂ ਸਾਲ ਤੋਂ ਇਹਨਾਂ ਦੇ ਨਾਲ ਇੱਥੇ ਅਹ, ਇੱਥੇ ਇਹਨਾਂ ਦਾ ਆਣ ਜਾਣ ਹੈ ਔਰ ਉਹਨੂੰ ਪੂ- ਪੂਰਾ ਮਤਲਬ ਜਿਵੇਂ ਕਹਿੰਦੇ ਮੈਂ ਜਾ ਰਿਹਾ ਸੀ ਤੇ ਉਹਨਾਂ ਨੇ ਮੇਰੀ ਬਾਂਹ ਫੜ ਕੇ।
ਹਾਂ।
ਤੁਸੀਂ ਉਸ ਵੇਲੇ ਡਰਿੰਕ ਤਾਂ ਨਹੀਂ ਕਰੀ ਵੀ ਸੀ ਕਿਤੇ?
ਨਾ ਜਿਹੜਾ ਦਿਨ ਦਾ ਟਾਈਮ ਡਰਿੰਕ ਕਰਕੇ ਅੰਦਰ ਕਦੇ ਕੋਈ ਹਾਂ, ਸ਼ਾਮ ਨੂੰ ਕਰਦਾ ਮੈਂ।
ਸ਼ਾਮ ਨੂੰ ਕਰਦੇ ਹੋ? ਅੱਛਾ, ਮੈਂ ਸੂਫੀ ਸੀਗੇ ਉਸ ਟਾਈਮ?
ਜਦੋਂ ਸ਼ਾਮ ਕਰਦਾ ਡਰਿੰਕ ਆਂਦਾ ਨਹੀਂ ਕੋਈ। ਹਾਂ, ਬਿਲਕੁਲ ਸਭ ਦਿਨ ਦਾ ਟਾਈਮ ਸੀਗਾ।
ਅੱਛਾ, ਮਤਲਬ ਨਹੀਂ ਡਰਿੰਕ ਨਹੀਂ ਕਰੀ ਵੀ ਸੀ ਇਹਨਾਂ ਨੇ, ਇਹਨਾਂ ਦਾ ਕਹਿਣਾ ਹੈ।
ਹਾਂ।
ਤੇ ਪਰ ਚਲੋ ਫਿਰ ਵੀ ਜੋ ਵੀਡੀਓ ਆਈ ਆ ਉਹਦੀ ਅਸੀਂ ਤਹਿ ਤੱਕ ਪਹੁੰਚਣ ਦੀ ਕੋਸ਼ਿਸ਼ ਤਾਂ ਕਰੀ ਹੈ, ਪਰ ਜੋ ਹੁਣ ਇਹਨਾਂ ਦਾ ਤੁਹਾਡਾ ਛੋਟੇ ਲਾਲ ਜੀ ਦਾ ਜੋ ਕਿਹਾ ਹੈ, ਉਹ ਤੁਹਾਨੂੰ ਦਿਖਾਤਾ, ਜੋ ਤੁਹਾਨੂੰ ਵਾਇਰਲ ਵੀਡੀਓ ਵੀ ਤੁਸੀਂ ਦੇਖੀ ਹੈ ਤੇ ਉਸ ਤੋਂ ਬਾਅਦ ਹੁਣ ਤੁਹਾਨੂੰ ਉਹਨਾਂ ਦੀ ਜਿਹੜੀ ਲੜਕੀ ਹੈ, ਜਿਹੜੀ ਔਰਤ ਸੀਗੀ, ਉਹਦੇ ਨਾਲ ਵੀ ਤੁਹਾਡੀ ਗੱਲਬਾਤ ਕਰਾਈ ਹੈ। ਅੱਛਾ ਅੱਛਾ।
दस बारह साल से ज़्यादा ही जानते हैं हम।
ਹਾਂ
आके हमने प्यार से ऐसे पकड़ लिया।
ਹਾਂ ਹਾਂ।
मुझे तो पता ही नहीं कौन वीडियो बना रहा, कौन क्या कर रहा। अब हमारे दिल में तो ऐसा कुछ है नहीं, हमें तो पता भी नहीं वीडियो कौन सी है कौन सी नहीं। कौन सी वीडियो आप दिखाइए अंकल जी।
वो जो चल रही है ना, कई जगह वायरल हो रही है, वो छोटे लाल जो है वो।
हाँ अंकल जी यहाँ कह रहे हैं कि तूने मैंने ऐसे फड़ लिया। मैं कहा मैं तो ऐसे प्यार से फड़ लिया था, अब क्या पता।
नहीं, आप नहीं प- पकड़ रहे, उसमें वो छोटे लाल पकड़ रहा है।
हम्म। बस ऐसे ही, बस यहीं पे कहीं बाहर है भी नहीं, देख लो कैमरे भी चल रहे हैं, ऐसी कोई बात नहीं है।
हम्म।
इतने दिन से जानते हैं, इस करके मैंने अंकल जी भी ऐसे करके पकड़ लिया बस, और कोई बात नहीं है। आप जहाँ मर्जी ले चलो, मैं चलने को तैयार हूँ, कोई ऐसी बात है नहीं।
नहीं नहीं, वो ठीक, मतलब इसका मतलब वो ठीक है छोटे लाल अब।
छो- छोटे लाल अंकल जी भी ठीक है, हम भी ठीक है, जहाँ मर्जी ले चलो, चलने को तैयार है। आपका दिल में कोई
ठीक है, मतलब आपके साथ कोई जबरदस्ती नहीं किया उन्होंने?
ओ अंकल जी ऐसी मेरी कोई बात ही नहीं है, जैसे बाप बेटी मानते वैसे ही हम लोग हैं, ऐसी कोई बात नहीं है। आप जहाँ मर्जी ले चलो, मैं चलने को तैयार हूँ, ऐसी कोई बात नहीं है।
अच्छा अच्छा, मतलब चलो, क्योंकि वीडियो जो वायरल हो रही है ना उसमें यही दिखाया जा रहा है कि वो जबरदस्ती आपको बार बार हाथ लगाने का।
हाँ सबको अंकल जी सबको। मैं तो कहती कौन कुत्ता वीडियो वायरल कर रहा है फालतू में, मैं पंगे पा रहा है। जो कोई सड़ता है कोई भी है मेरे सामने आके बोलो ना, मैं तो ये कहती हूँ, अपना कोई वो है नहीं, जो मर्जी कोई कुछ करे जाए।
हम्म हम्म हम्म। ठीक है, मतलब आपको कोई प्रॉब्लम तो नहीं है?
हाँ ना ना अंकल जी भी वैसे नहीं है, मैं भी नहीं हूँ वैसी।
आपको कोई प्रॉब्लम नहीं है?
जो मर्जी जहाँ मर्जी ले चलो, मैं चलने को तैयार हूँ, ऐसी कोई बात नहीं है।
ठीक है। अच्छा, ठीक है ठीक है ठीक है।
हाँ हाँ जी।
तो ब- आप कितने देर से रह रहे हो यहाँ पे?
यहाँ पे हो गए कम से कम तेरह चौदह साल हो गया आपको।
तेरह साल। तो वो छोटे लाल किस क्यों आता है वैसे यहाँ पे वो?
यहाँ पे वो कैशियर था अंकल जी।
था ना, अब तो नहीं है?
हाँ नहीं नहीं है आपको नहीं।
तो अब क्या करने आता है वो?
अब क्या पता ऐसे घूमने फिरने उधर भी चला जाता है, इधर भी आना है आए, नहीं आना ना, मेरी कोई बात नहीं है उनसे।
हम्म। अच्छा, ठीक है,
हाँ फिर तो सबसे वो ऐसे बोल देती हैं। आप पीछे भी पता कर लो, जहाँ मर्जी पता कर लो, तो हमेशा आता जाता रहता है, ऐसी कोई बात नहीं हमारी।
ठीक है। हम्म नहीं, अब जो मेंबर ही नहीं है वो गौशाला का, तो फिर किस लिए आते हैं?
अंकल जी देखो, जैसे अब आप ही आओगे तो हम तो मना कर नहीं सकते, हम तो यहाँ पे काम करते हैं।
क्योंकि वीडियो सिर्फ आपके साथ बनी है और किसी के साथ, और भी यहाँ पे लेडीज हैं, किसी के साथ नहीं है, आपके साथ ही है।
हम्म। अब आपको क्या लग रहा है अंकल जी?
नहीं, हाँ, लग नहीं रहा, हम तो आपसे पूछने आए हैं, हम तो सिर्फ पूछ रहे हैं वो जो वीडियो चल रही है, वायरल हो रही है, उसका क्या सच्चाई है।
नहीं, वही तो वही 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 तो आप दिखाइए मैंने वीडियो।
हाँ, वीडियो आपको दिखा देते हैं, कोई बात नहीं, वीडियो दिखा देते हैं आपको।
हाँ दिखाइए। हम्म।
ठीक
ऐसे होता है कि जिसको बनाता है वही उसको वीडियो तो आ जाए, नंबर भी आ ना, मैंने तो पता भी नहीं है अंकल जी।
है, वीडियो आपने देखी नहीं है? मैं दिखा देता हूँ आपको, आपको आइडिया हो जाएगा उसके बाद।
अंकल जी पूछ रहे थे तो मैं कहा कौन सी वीडियो,
हाँ,
किसी ने कुत्ते ने मार अपनी यहीं से वीडियो बना के पाई है, मैं फालतू, मैं तो अपनी माँ बहन।
चला है, चलाई जाए। ये देखो, ये लो,
अंकल जी मैंने ये बता दो ये वीडियो किन्ने बनाई है।
ये हमें क्या पता किसने बनाई, ये तो सब जगह चल रही है, इसीलिए हम पता करने आए हैं। ये तो कई जगह चल रहा है।
चलने दो, आप ऐसा कोई करे ही नहीं, डरते नहीं है आप, जो ऐसा कोई काम किया ही नहीं है, हम नहीं डरते हैं।
जो ये जो नजर आ रहा है वो गलत है?
अरे अब बनाने वाले तो कैसे भी बना के डाल सकते हैं।
नहीं, कैसे बना के नहीं है, तो आपकी वीडियो है।
हाँ है तो मेरी वो वीडियो है।
हाँ हाँ, तो ये बात तो सच, ये तो है, सच्चाई है ना।
हाँ तो मैं कह तो रही अंकल जी कि मैं खड़ी हुई थी, कई बारी हम ऐसे जप्पी भी पा लेते पकड़ के,
हाँ हाँ,
हाँ, ऐसे भी कर लेते हैं, मेरे सबसे कर लेते हैं हम लोग, अपने बाप ही ऐसे हैं।
झूठ नहीं बोलते हैं।
चलो, मतलब ठीक है, आपको कोई ऑब्जेक्शन नहीं है, कोई ਠੀਕ ਹੈ, ਠੀਕ ਹੈ, ਠੀਕ ਹੈ, ਠੀਕ।
नहीं नहीं मेरी कोई वो नहीं है।
ਔਰ ਤੁਸੀਂ ਖੁਦ ਫੈਸਲਾ ਕਰੋ ਵੀ ਇਹ ਇਸ ਦੀ ਕੀ ਸੱਚਾਈ ਹੈ, ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ। ਪਰ ਜਿਵੇਂ ਇਹਨਾਂ ਦਾ ਕਹਿਣਾ ਹੈ ਵੀ ਜੇ ਕਿਸੇ ਨੂੰ ਆਪਣੀ ਧੀ ਮੰਨਦੇ ਆ ਤਾਂ ਧੀ ਦੀ ਤਰ੍ਹਾਂ ਹੀ ਬਿਹੇਵ ਕਰਨਾ ਚਾਹੀਦਾ। ਕਿਤੇ ਨਾ ਕਿਤੇ ਫਿਰ ਵੀ ਇੱਕ ਜਿਵੇਂ ਆਪਾਂ ਕਹਿੰਦੇ ਆ ਬਗਾਨੀ ਜਿਹੜੀ ਹੈ, ਧੀਆਂ ਭੈਣਾਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ। ਔਰ ਹੁਣ ਇਹ ਤਾਂ ਹੁਣ ਪਰਮਾਤਮਾ ਜਾਣਦਾ ਵੀ ਇਹਦੇ 'ਚ ਕਿੰਨੀ ਸੱਚਾਈ ਹੈ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਔਰ ਇੱਕ ਗੱਲ ਇਹ ਜ਼ਰੂਰ ਮੈਂ ਦੱਸਣਾ ਚਾਹਾਂਗਾ ਵੀ ਜਿਵੇਂ ਜਿੱਥੋਂ ਵੀ ਇਹ ਵੀਡੀਓ ਵਾਇਰਲ ਹੋਈ ਹੈ, ਇਹ ਵੀਡੀਓ ਗਊਸ਼ਾਲਾ ਦੀ ਨਹੀਂ ਹੈ, ਇਹ ਕੁਆਟਰਾਂ ਦੀ ਵੀਡੀਓ ਹੈ। ਔਰ ਗਊਸ਼ਾਲਾ ਨੂੰ ਸਾਡੀ ਵੀ ਬੇਨਤੀ ਹੈ, ਇੱਦਾਂ ਬਦਨਾਮ ਨਾ ਕਰਿਆ ਜਾਏ, ਕਿਉਂਕਿ ਇੱਕ ਪਵਿੱਤਰ ਜਗ੍ਹਾ ਹੁੰਦੀ ਹੈ ਜਿੱਥੇ ਕਿ ਅਸੀਂ ਸਾਰੇ ਜਾਂਦੇ ਹਾਂ, ਸਿਰ ਝੁਕਾਉਂਦੇ ਹਾਂ। ਔਰ ਗਊ ਨੂੰ ਜਿਵੇਂ ਇੱਕ ਹਿੰਦੂ ਮਤ ਦੇ ਵਿੱਚ ਮਾਂ ਦਾ ਦਰਜਾ ਦਿੱਤਾ ਜਾਂਦਾ ਹੈ, ਔਰ ਇਹ ਜਿਹੜੀ ਹੈ ਕਿਤੇ ਨਾ ਕਿਤੇ ਵੀ ਕੋਈ ਗਲਤ ਇਨਫੋਰਮੇਸ਼ਨ ਫੈਲਾਉਣ ਦੀ ਕੋਸ਼ਿਸ਼ ਨਾ ਕਰੀ ਜਾਏ। ਔਰ ਇਸ ਵੀਡੀਓ ਦੀ ਸੱਚਾਈ ਤੁਹਾਡੇ ਸਾਹਮਣੇ ਇਹਨਾਂ ਦੀ ਗੱਲਬਾਤ ਤੋਂ ਬਾਅਦ ਤੁਸੀਂ ਫੈਸਲਾ ਕਰਨਾ ਹੈ ਵੀ ਕਿੰਨੀ ਕੁ ਇਹਦੇ ਵਿੱਚ ਸੱਚਾਈ ਹੈ।
ਦੇਸ਼ ਭਰ ਦੀਆਂ ਖਬਰਾਂ ਦਾ ਡੇਲੀ ਡੋਜ਼ DD Bharat.